ਔਰ ਪੰਜਵੇਂ ਸਰੂਪ ਦੇ ਵਿੱਚ ਵੀ ਆਗਿਆ ਕੀਤੀ, ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਪਾਏ ਅਰੋਗਾ, ਓਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਚੌਥੇ ਸਰੂਪ ਦੇ ਵਿੱਚ ਆਗਿਆ ਕੀਤੀ ਭਾਈ ਗੁਰਦਾਸ ਜੀ ਦੇ ਪ੍ਰਤਾਏ, ਮਹਾਰਾਜ ਮੈਨੂੰ ਦੱਸੋ ਮੈਂ ਗੁਰਸਿੱਖੀ ਜੀਵਨ ਕਿਵੇਂ ਜੀਵਾਂ? ਹਜ਼ੂਰ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਿਰਾਸ ਧਿਆਇ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਅਸੀਂ ਕਾਨੂੰਨ ਕੀ ਬਣਾਉਣਾ ਹੈ? ਕਾਨੂੰਨ ਬਣਿਆ ਪਿਆ, ਕਾਨੂੰਨ ਨੂੰ ਲਾਗੂ ਕਰਨਾ ਹੈ। ਅਸੀਂ ਕਾਨੂੰਨ ਨੂੰ ਛੱਡ ਚੁੱਕੇ ਹਾਂ, ਥਿੜਕ ਚੁੱਕੇ ਹਾਂ, ਜਿੰਨਾ ਕੁ ਥਿੜਕੇ ਹਾਂ ਉੱਥੇ ਆ ਜਾਈਏ। ਕਾਨੂੰਨ ਸਾਡੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਬਣਾ ਦਿੱਤਾ ਹੈ, ਔਰ ਕਾਨੂੰਨ ਬੜਾ ਸੁਖਾਲਾ ਔਰ ਕਾਨੂੰਨ ਲੋਕ ਪਰਲੋਕ ਦੀ ਸਹਾਇਤਾ ਕਰਨ ਵਾਲਾ। ਸੱਚੇ ਪਾਤਸ਼ਾਹ ਜੀ ਨੇ ਆਪ ਇਹ ਮਿਹਰਾਂ ਕੀਤੀਆਂ ਹਨ। ਦਸਮ ਸਰੂਪ ਦੇ ਵਿੱਚ ਕਹਿ ਦਿੱਤਾ, ਸੁਣ ਗੁਰ ਸਿੱਖ ਕੀ ਰਹਿਤ ਤੋਂ ਤਜਾ ਤੰਬਾਕੂ ਸੰਗ, ਮਰਨੀ ਮਰੈ ਤੋ ਅਤ ਭਲਾ ਜਗਤ ਜੂਠ ਨ ਅੰਗ, ਸਿੱਖੀ ਨਿਸ਼ਾਨੇ ਹਰਫ ਅਸ ਪੰਜ ਕਾਫ, ਬਾਸ਼ ਅਜੂ ਹਰਗਿਜ਼ ਨ ਮੁਆਫ, ਹੁੱਕਾ ਹਜਾਮਤ ਹਲਾਲੋ ਹਰਾਮ, ਬਾਰਿਸ਼ੇ ਹਿਨਾ ਕਰ ਦਰੂ ਸਿਆ ਫਾਮ। ਸੋ ਚਾਰ ਕੁਰਹਿਤਾਂ, ਹੁੱਕਾ ਹਜਾਮਤ ਹਲਾਲ ਤੇ ਹਰਾਮ, ਜਿਸ ਵਿੱਚ ਪੰਜਵੀਂ ਕੁਰਹਿਤ ਨਾਲ ਸਮਝ ਲੈਣੀ ਚਾਹੀਦੀ ਹੈ ਕਿ ਕਦੇ ਕਿਸੇ ਸਿੱਖ ਨੇ ਆਪਣੇ ਬਾੜੇ ਨੂੰ ਕਾਲਾ ਨਹੀਂ ਕਰਨਾ। ਪਹਿਲੇ ਪਾਤਸ਼ਾਹ ਜੀ ਇਸ ਮੌਕੇ ਵੀ ਇਹ ਬਚਨ ਕੀਤੇ, ਜੇ ਜਰਵਾਣਾ ਪਰ ਹਰਾ ਜਰ ਵੇਸ ਕਰਨ ਦੀ ਆਈ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਇਹਨਾਂ ਕੁਰਹਿਤਾਂ ਤੋਂ ਬਚਾਇਆ, ਸਾਨੂੰ ਸ਼ਰਾਬ ਤੋਂ ਬਚਾਇਆ। ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਸ ਪੀਤਾ ਮਤ ਦੂਰ ਹੋਏ, ਵਰਨ ਪਵੈ ਵਿੱਚ ਆਏ, ਆਪਣਾ ਭਰਾ ਨਾ ਪਛਾਣਈ, ਖਸਮੋਂ ਧੱਕੇ ਖਾਏ, ਜਿਸ ਪੀਤਾ ਖਸਮ ਵਿਸਰੈ, ਦਰਗਾਹ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚੈ, ਜੇ ਕਾ ਪਾਰ ਵਸਾਏ। ਹੁੱਕਾ ਹੀ ਝੂਠੀ ਸ਼ਰਾਬ ਨੂੰ ਨਹੀਂ ਪੀਣਾ, ਜਿੱਥੋਂ ਤੱਕ ਵੀ ਬਾਤ ਚੱਲਦੀ ਹੈ, ਜਦੋਂ ਤੱਕ ਹੋਸ਼ ਆਵਾਜ਼ ਕਾਇਮ ਹੈ, ਪ੍ਰਾਣ ਚੱਲਦੇ ਹਨ। ਅੱਜ ਕੱਲ੍ਹ ਲੋਕੀ ਕਹਿੰਦੇ ਜੀ ਦਵਾਈ ਸਮਝ ਕੇ ਪੀਤੀ ਜਾਂਦੀ ਹੈ, ਗਲਾ ਸਾਫ਼ ਕਰਨ ਵਾਸਤੇ ਪੀਤੀ ਜਾਂਦੀ ਹੈ। ਸੋ ਭਾਈ ਗੁਰੂ ਘਰ ਦੇ ਵਿੱਚ ਕਿਤੇ ਵੀ ਇਹ ਨਹੀਂ। ਔਰ ਜਿਹੜੇ ਲੋਕ ਕਹਿੰਦੇ ਨੇ ਪੰਜਵਾਂ ਰਤਨ ਹੈ, ਰਤਨਾਂ ਦੇ ਵਿੱਚੋਂ ਸੀ, ਪਰ ਇਹ ਪੀਤੀ ਕਿਹਨੂੰ? ਪੰਜਵਾਂ ਰਤਨ ਰਤਨ ਵੀ ਨਹੀਂ। ਜੇ ਗਿਣਤੀ ਕਰੀਏ ਸ੍ਰੀ ਮਨਰੰਬਾ ਬਾਗ ਸੰਖ ਤਲੰਤਰ ਬਾਗ ਬਿਖ ਤੇਰ ਸਸ ਕਲਪ ਤਰ ਸੰਖ ਅਮੀ ਗਜਰਾਜ, ਹੋਰ ਨੰਬਰ ਇਹਦਾ ਹੈ। ਪਰ ਪਿਆਈ ਕਿਹਨੂੰ? ਦੈਂਤਾਂ ਨੂੰ। ਅਸੀਂ ਦੈਂਤ ਨਹੀਂ ਬਣਨਾ। ਸਾਨੂੰ ਤਾਂ ਸਤਿਗੁਰੂ ਜੀ ਨੇ ਜਿਹਨੇ ਮਾਨਸ ਤੇ ਦੇਵਤੇ ਕੀਏ, ਦੇਵਤੇ ਵੀ ਕਿਹੜੇ? ਇਹ ਸਵਰਗ ਦੇ ਦੇਵਤੇ ਨੇ ਸਾਨੂੰ ਬਣਾਇਆ। ਉਹ ਦੇਵਤੇ ਵਿਚਾਰੇ ਤੈਸ ਦੇਹੀ ਕੋ ਸਿਮਰਨ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸਾਨੂੰ ਦੇਵਤੇ ਕਿਹੜੇ ਬਣਾਇਆ? ਦਿਵ ਧਾਤੂ ਪ੍ਰਕਾਸ਼ ਅਰਥੇ, ਪ੍ਰਕਾਸ਼ ਸਰੂਪ ਸਾਨੂੰ ਬਣਾਇਆ, ਆਪਣਾ ਰੂਪ ਸਾਨੂੰ ਸਤਿਗੁਰੂ ਜੀ ਨੇ ਬਣਾਇਆ। ਜੰਮਣ ਮਰਨ ਤੋਂ ਰਹਿਤ ਕਰਕੇ ਬ੍ਰਹਮ ਸਰੂਪ ਦੇ ਵਿੱਚ ਲੀਨ ਕੀਤਾ। ਜਿਨ੍ਹਾਂ ਸਤਿਗੁਰੂ ਨੇ ਐਸੀ ਕਿਰਪਾ ਕੀਤੀ ਹੈ, ਉਹਨਾਂ ਨੇ ਇਹ ਸ਼ਰਾਬ ਛੁਡਾਈ ਹੈ। ਸਾਡੇ ਪਾਸ ਸਾਖੀ ਹੁਣ ਦੂਸਰੇ ਪਾਤਸ਼ਾਹ ਦੇ ਮੌਕੇ ਤੇ ਮਲੂਕ ਦਾਸ ਚੌਧਰੀ ਸ਼ਰਾਬ ਪੀਂਦਾ, ਮਿਰਗੀ ਦੀ ਬਿਮਾਰੀ ਪੈਂਦੀ ਹੈ, ਨੇੜੇ ਗੁਰੂ ਕੇ ਸਥਾਨ ਦੇ ਉਹਦਾ ਘਰ ਹੈ, ਲੱਖਾਂ ਜੀਵ ਇੱਥੇ ਉਧਰ ਰਹਿ ਰਹੇ। ਮਨਾ ਤੂੰ ਵੀ ਗੁਰੂ ਕੇ ਚਰਨਾਂ 'ਚ ਬੇਨਤੀ ਕਰ, ਹਾਜ਼ਰ ਹੋਇਆ। ਮਲੂਕ ਦਾਸ, ਗਲਤੀ ਕੋਈ ਕਰਦਾ ਹੋਵੇਗਾ ਜੀ? ਹੋਰ ਤਾਂ ਕੋਈ ਨਹੀਂ, ਸ਼ਰਾਬ ਪੀਂਦਾ ਹਾਂ। ਐਦੋਂ ਵੱਡੀ ਗਲਤੀ ਹੋਰ ਕੀ? ਸਾਰੀਆਂ ਗਲਤੀਆਂ ਤੇ ਖਰਾਬੀਆਂ ਦੀ ਜੜ ਉਹ ਤਾਂ ਪੈਦਾ ਕਰ ਲਈ, ਫਿਰ ਕਿਹੜੀ ਗਲਤੀ ਜਿਹੜੀ ਨਹੀਂ ਕਰੇਗਾ? ਹਜੂਰ ਆਗਿਆ, ਅੱਜ ਤੋਂ ਸ਼ਰਾਬ ਨਹੀਂ ਪੀਣੀ। ਸੱਤ ਬਚਨ, ਮਿਰਗੀ ਵੀ ਨਹੀਂ ਆਵੇਗੀ। ਸੱਤ ਸਾਲ ਦੇ ਮਿਰਗੀ ਪਈ। ਭਾਗ ਖੋਟੇ ਭਾਗ ਜਾਗ ਪਏ। ਸੋ ਬੂੰਦਾ ਬਾਂਦੀ ਹੋ ਰਹੀ ਹੈ, ਕੁੱਕੜ ਦੀ ਗਰਦਨ ਮਰੋੜ ਲਈ, ਬੋਤਲ ਮੰਗਾ ਲਈ, ਬੋਤਲ ਨਹੀਂ ਹੋਵੇ ਉਸ ਮੌਕੇ ਤੇ ਸੁਰਾਹੀ ਹੋਵੇਗੀ, ਮੰਗਾ ਲਈ, ਪੀ ਲਈ। ਕਮਲਾ ਹੋ ਗਿਆ, ਬਰਨ ਪਾਵਾ ਵਿੱਚ ਆਏ, ਦਿਮਾਗ ਦੇ ਵਿੱਚ ਖਰਾਬੀ ਪਈ। ਉਸੇ ਬਾਰੀ ਵਿੱਚ ਬੈਠ ਕੇ, ਪਾਪਾ ਜੀ, ਸਜੇ ਹੋਏ ਦੀਵਾਨ ਦੇ ਵਿੱਚ, ਪਾਪਾ ਜੀ ਅੱਜ ਨਹੀਂ ਮੈਥੋਂ ਰਿਹਾ ਗਿਆ। ਚੰਗਾ, ਇਹ ਹੁਕਮ ਦੇ ਸਾਡੇ ਹੁਕਮ ਵਿੱਚ ਇਹ ਪਕੜੀ ਹੋਈ ਸੀ, ਆਈ ਲੈ। ਝੱਟ ਮਿਰਗੀ ਉੱਠੀ, ਉਸੇ ਹੀ ਬਾਰੀ ਵਿੱਚੋਂ ਗਰਦਨ ਪਰਨੇ ਥੱਲੇ ਡਿੱਗ ਕੇ ਚੜ੍ਹਾਈ ਕਰ ਗਿਆ। ਸੋ ਕਿੰਨੀਆਂ ਮਿਸਾਲਾਂ ਹਨ ਸਾਡੇ ਪਾਸ। ਹਜੂਰ ਦੇ ਬਚਨ ਹਨ, ਮਦਰਾ ਦੈਤਾ ਸਪਤ ਕੁਲ, ਭੰਗ ਦਹੈ ਤਨ ਏਕ, ਜਗਤ ਜੂਠ ਸਤ ਕੁਲ ਦਹੈ, ਨਿੰਦਾ ਦਹੈ ਅਨੇਕ। ਇਸ ਵਾਸਤੇ ਭੈੜੀ ਸ਼ਰਾਬ, ਚਾਰ ਕੁਰਹਿਤਾਂ, ਦਾੜ੍ਹੀ ਰੰਗਣੀ, ਹੋਰ ਬਾਕੀ ਜਿਹੜੀਆਂ ਬੜੀਆਂ ਕੁਰੀਤੀਆਂ ਹਨ ਸਾਡੇ ਵਿੱਚ, ਜਿਨ੍ਹਾਂ ਤੋਂ ਸਤਿਗੁਰੂ ਜੀ ਨੂੰ ਸਤਿਗੁਰੂ ਜੀ ਨੇ ਸਾਨੂੰ ਕਿਰਪਾ ਕਰਕੇ ਬਚਾਇਆ ਸੀ, ਉਹਨਾਂ ਤੋਂ ਬਚਣਾ ਚਾਹੀਦਾ।